ਬੈਂਕ 'ਚ ਡਾਕਾ ਮਾਰਨ ਵਾਲਿਆਂ ਦੀ ਸੀਸੀਟੀਵੀ ਆਈ ਸਾਹਮਣੇ। ਦੋ ਮੋਟਰਸਾਈਕਲਾਂ ਤੇ ਕਥਿਤ ਪੰਜ ਲੁਟੇਰੇ ਜਾਂਦੇ ਦਿੱਤੇ ਦਿਖਾਈ। ਲੁਟੇਰਿਆਂ ਵੱਲੋਂ ਕਰੀਬ 25 ਲੱਖ ਦੀ ਕੀਤੀ ਗਈ ਸੀ ਲੁੱਟ। ਜੀ ਹਾਂ, ਪਿਛਲੇ ਦਿਨੀ ਅੰਮ੍ਰਿਤਸਰ ਦੇ ਗੋਪਾਲਪੁਰ 'ਚ ਲੁਟੇਰਿਆਂ ਵੱਲੋਂ ਦਿਨ ਦਿਹਾੜੇ ਸ਼ਰੇਆਮ ਫਿਲਮੀ ਅੰਦਾਜ਼ 'ਚ ਬੈਂਕ 'ਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਲੁਟੇਰਿਆਂ ਵੱਲੋਂ ਹਥਿਆਰਾਂ ਦੇ ਦਮ ਤੇ ਚੰਦ ਮਿੰਟਾਂ 'ਚ ਕਰੀਬ 25 ਲੱਖ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਚਾਰੇ ਪਾਸੇ ਹੜਕੰਪ ਮਚ ਗਿਆ ਸੀ। ਇਸ ਮਾਮਲੇ 'ਚ ਅਜੇ ਤੱਕ ਪੁਲਿਸ ਦੇ ਹੱਥ ਖਾਲੀ ਦੱਸੇ ਜਾ ਰਹੇ ਨੇ, ਪਰ ਹੁਣ ਇਸ ਮਾਮਲੇ 'ਚ ਕੁਝ ਸ਼ੱਕੀ ਲੁਟੇਰਿਆਂ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਹਨਾਂ ਸੀਸੀਟੀਵੀ ਤਸਵੀਰਾਂ 'ਚ ਦੋ ਮੋਟਰਸਾਈਕਲਾਂ ਤੇ ਪੰਜ ਕਥਿਤ ਲੁਟੇਰੇ ਜਾਂਦੇ ਦਿਖਾਈ ਦੇ ਰਹੇ, ਜਿਨ੍ਹਾਂ ਦੇ ਮੂੰਹ ਢਕੇ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਉਹੀ ਲੁਟੇਰੇ ਨੇ ਜਿਨ੍ਹਾਂ ਵੱਲੋਂ ਸ਼ਰੇਆਮ ਹਥਿਆਰਾਂ ਦੀ ਨੋਕ ਤੇ ਬੈਂਕ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਜਾਣਕਾਰੀ ਮੁਤਾਬਕ ਲੁੱਟ ਦੀ ਵਾਰਦਾਤ ਤੋਂ ਬਾਅਦ ਕਥਿਤ ਇਹ ਲੁਟੇਰੇ ਬੈਂਕ ਦਾ ਡੀਵੀਆਰ ਵੀ ਪੁੱਟ ਕੇ ਲੈ ਗਏ ਸਨ, ਤਾਂ ਕਿ ਉਹਨਾਂ ਤੱਕ ਪੁਲਿਸ ਪਹੁੰਚ ਨਾ ਸਕੇ। ਤੇ ਇਸ ਦੌਰਾਨ ਹੀ ਹੁਣ ਕੁਝ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਆਧਾਰ ਤੇ ਪੁਲਿਸ ਵੱਲੋਂ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਲਈ ਲੁੱਟ ਦੀ ਵਾਰਦਾਤ ਇਹ ਇੱਕ ਵੱਡੀ ਚੁਣੌਤੀ ਬਣਿਆ ਹੋਇਆ ਹੈ। ਲਗਾਤਾਰ ਪੁਲਿਸ ਤਾਬੜਤੋੜ ਛਾਪੇਮਾਰੀਆਂ ਕਰ ਰਹੀ ਹੈ। ਦੇਖਣਾ ਹੋਵੇਗਾ ਆਖਰ ਕਦੋਂ ਤੱਕ ਪੁਲਿਸ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ ਤੋਂ ਬਾਅਦ ਹੋਰ ਕੀ ਖੁਲਾਸੇ ਹੁੰਦੇ ਨੇ। Bureau report, Jagbani TV.